ਕੁਛ ਕਦਰ ਕਰਿਆ ਕਰੋ ਬੰਦੇ ਦੀ, ਇਹ
ਚਲੋ ਫੜੋ ਭਾਈ, ਲਿਆਓ।
ਫਿਰ ਕਰਤੀ ਫਿਰ।
ਧੰਦਾ ਫੇਲ ਨਾ ਕਰੋ,
ਉਹ ਚੱਲ ਕਰਤੀ ਯਾਰ ਵੇਲੀ ਫੜ
ਉਹ ਕਰਤੀ ਫਿਰ,
ਓਏ ਨਾ ਕਰੋ ਫੇਲ।
ਆ ਬਾਈ ਬਾਤ ਰਾਸੀ ਨਾਲ ਨਹੀਂ ਪੈਸੇ ਫੜੋ ਮੈਨੂੰ।
ਕਰਤੀ ਫਿਰ।
ਆ ਰਾਜੂ
ਉਹਦਾ ਤਾਂ 8 ਲਾ ਕੇ ਚੱਲੇ ਤੇ 11 ਚ ਲਿੱਤਾ, ਐਵੇਂ ਝੂਠ ਕਿਉਂ ਬੋਲੀ ਹੈ?
ਹਾਂ ਹਾਂ, ਉਹ ਛੋਟੀ ਹੈ, ਵੱਡੀ ਤਾਂ ਹੈ ਨਹੀਂ, ਉਹਦਾ ਪੂਰਾ ਬਣਦਾ ਦੰਦ ਹੈ।
ਛੋਟੀ।
ਇਹ ਵੀ ਚੀਜ਼ ਹੈ ਜੀ।
ਇਹ ਕਹਿੰਦਾ ਭਾਈ ਐਵੇਂ ਵਾਧੂ, ਮੈਂ ਤੈਨੂੰ ਸਿਆਪਾ ਛੇੜਾ ਵੀ 8 ਲੈ ਲੈ, 7 ਲੈ ਲੈ, 9 ਲੈ ਲੈ, 10 ਲੈ ਲੈ, 11 ਦੀ ਦੇਣੀ ਹੈ।
ਨਹੀਂ ਨਹੀਂ
ਫੇਰ ਨਹੀਂ ਆਪਣਾ ਸੌਦਾ।
ਨਹੀਂ, ਠੀਕ ਹੈ ਜੀ।
ਉਹਦਾ ਯਾਰ ਕਿੱਡਾ ਜਾਨਵਰ ਆਪਾਂ ਲੈ ਕੇ ਆਂਦਾ।
ਹਾਂਜੀ ਹਾਂਜੀ,
ਦੇਖ ਲੈ ਬਾਮੀ ਤੇ ਤੇਰੀ ਬੋਲਦੀ ਆ ਬੱਕੀ।
ਨਹੀਂ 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 ਨਹੀਂ, ਠੀਕ ਹੈ ਜੀ।
ਓ
ਨਹੀਂ ਠੀਕ ਆ, ਫਿਰ ਤੁਸੀਂ ਆਪਦਾ ਹਿਸਾਬ ਨਾਲ ਲਾਤਾ, ਅਸੀਂ ਆਪਦੇ ਹਿਸਾਬ ਨਾਲ ਦੇਣੀ।
11,000 ਲਾਤਾ ਤੈਨੂੰ,
ਕੋਈ ਨਾ ਜੀ, ਮੈਨੂੰ ਸੁਣ ਗਿਆ।
11 ਦੀ ਬੱਕਰੀ ਵੀ ਆ ਜੂਗੀ।
ਹਾਂ, ਆ ਜਾਂਦੀਆਂ। ਐ ਤਾਂ 7 ਦੀ ਲਈ ਆ ਇੱਥੇ ਬਾਈ, ਰੇੜੀ 'ਚ ਬਾਈ ਬੈਠਾ ਪਿੱਛੇ ਮੇਮਣਾ ਨਾਲੇ।
ਹਾਂ,
ਹੋਰ ਦੇਖ ਲੈ ਥੋੜਾ ਘਣਾ ਕੋ 5-400 ਦਾ।
500 ਹੋਰ ਪਾਤਾ,
ਨਹੀਂ ਜੀ,
ਪੂਰੀ 12 ਦੀ ਦੇਣੀ ਹੈ।
13,000 ਰੁਪਏ ਦੀ ਬਸ।
ਬਿਲਕੁਲ ਨਹੀਂ, 1 ਰੁਪਿਆ ਨਹੀਂ ਤੈਨੂੰ ਉੱਤੇ ਦੇਣਾ ਬਸ।
ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ, ਫੜੋ ਫੜੋ ਪੈਸੇ ਫੜੋ, ਲੈ ਫੜੋ ਪੈਸੇ।
ਐ ਮੇਰੇ ਹੁਣ ਮੁਲਕ ਲੁੱਟਣ ਕਰਨੀ ਹੋ ਪਿਆ। ਕੁਛ ਕਦਰ ਕਰਿਆ ਕਰੋ ਬੰਦੇ ਦੀ, ਇਹ
ਉਹ ਚਲੋ ਫੜੋ ਭਾਈ, ਲਿਆਓ।
ਫਿਰ ਕਰਤੀ ਫਿਰ,
ਧੰਦਾ ਫੇਲ ਨਾ ਕਰੋ,
ਉਹ ਚੱਲ ਕਰਤੀ ਯਾਰ ਵੇਲੀ ਫੜ
ਉਹ ਕਰਤੀ ਫਿਰ,
ਓਏ ਨਾ ਕਰੋ ਫੇਲ।
ਆ ਬਾਈ ਬਾਤ ਰਾਸੀ ਨਾਲ ਨਹੀਂ ਪੈਸੇ ਫੜੋ ਮੈਨੂੰ।
ਕਰਤੀ ਫਿਰ।
ਆ ਰਾਜੂ ਦੇ ਪਿੱਛੇ
ਲੈਣ ਵਾਲਾ ਵੀ ਨਾ ਮਰੇ, ਦੇਣ ਵਾਲਾ ਵੀ ਨਾ ਮਰੇ।
ਉਹ ਮੈਂ ਤੁਹਾਨੂੰ ਆਖਦਾ ਨਹੀਂ।
ਮੇਰੀ ਸੁਣ ਲੈ ਗੱਲ ਯਾਰ, ਕੋਈ ਚੀਜ਼ ਨੂੰ ਨਿੰਦ ਕੇ ਦਿਖਾ ਦੇ ਕੋਈ ਐਵੇਂ ਕਿਉਂ ਬਾਪੂ?
ਮੈਂ ਪਾਸ ਕਰਤੀ। ਓਏ ਇਹ ਗੱਲ ਤੂੰ ਛੱਡ, ਜਦ ਮੈਂ ਪਾਸ ਕਰਤੀ ਮਾੜੀ ਨਹੀਂ ਹੈਗੀ,
ਹਾਂ ਸਹੀ ਗੱਲ ਹੈ।
ਹਾਂ
ਤੈਨੂੰ ਤਾਂ ਲੋੜ ਹੀ ਨਹੀਂ ਗਾਹਾਂ ਵਧਣ ਦੀ।
ਬਾਈ ਤਾਂ ਹੀ ਇਹਦਾ 12 ਲਾਇਆ ਨਹੀਂ, ਇਹਦੀਆਂ 5-5000 ਚ ਲੱਗ
ਓਏ
ਹਾਂ, ਮਿਲ ਹੀ
ਜਾਂਦੀਆਂ।
ਜੱਦ ਯਾਰ ਗੱਲਾਂ ਤੂੰ ਖਾਲਸਿਆ, ਜਦ ਮੈਂ ਪਾਸ ਕਰਤੀ ਵਧੀਆ।
ਜਾਂਦੀਆਂ ਬਾਈ, ਮਿਲ ਹੀ ਜਾਂਦੀਆਂ। ਹਾਂ ਹੂੰ
ਉਹ ਵੀ ਪੈਸੇ
ਜੇ ਇਹਦੇ ਨੁਕਸ ਹੁੰਦਾ ਨਾ, ਤੂੰ ਚਾਹੇ ਗੁੱਸਾ ਮੰਨਦਾ ਲੱਖ ਵਾਰੀ, ਮੈਂ ਉਹਦੀ ਕਹਿੰਦਾ ਵੀ ਆ ਨੁਕਸ ਹੈ ਤੈਨੂੰ ਦੇਣੀ ਤਾਂ ਠੀਕ ਹੈ।
ਹੂੰ ਆਹੋ,
ਸਹੀ
ਬਈ ਜੇ ਨੁਕਸ ਹੁੰਦਾ ਦਿੰਦੇ ਵੀ 4-5 ਹਜ਼ਾਰ ਚ,
ਇਹਨਾਂ ਨੇ 16 ਮੰਗਿਆ ਸੀ।
ਸਹੀ ਨੂੰ ਤਾਂ ਸਹੀ ਕਹਾਂਗੇ,
ਦਿੰਦੇ ਵੀ 4-5 ਹਜ਼ਾਰ ਚ।
ਸਹੀ ਨੂੰ ਸਹੀ ਕਹਾਂਗੇ।
ਜੋ ਪੈਸੇ ਫੜੋ।
ਪਸੰਦ ਹੈ ਲੈ ਸਕਦਾ, ਨਹੀਂ ਵਾਲੀ ਚੀਜ਼ ਅਗਲੇ ਲਈ ਖੜੀ ਹੈ,
ਆ ਆਪਾਂ ਕੋਈ ਗੱਲ ਨਹੀਂ ਪਾਈ ਬਈ,
ਹਾਂ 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 ਹਾਂ, ਸਹੀ ਗੱਲ ਸਹੀ ਗੱਲ ਹੈ।
ਤੇਰੇ ਨਾਲ ਕੋਈ ਧੱਕਾ ਨਹੀਂ। ਓ
ਆਪਾਂ ਕੋਈ ਗੱਲ ਨਹੀਂ ਪਾਈ,
ਕਿਹੜੀ
ਉਹ ਖੜੀ ਸੀ ਉਹਦੇ ਨਾਲ ਹੀ ਜਿਹੜਾ ਉਹ ਬਾਈ ਦੇ
ਓਏ ਉਹ ਤਾਂ ਅੱਡ ਲੈ ਲਈ, ਹੁਣ ਆ ਤਾਂ ਲੈ ਲੈ ਤੂੰ,
ਆਪਾਂ ਕੋਈ ਗੱਲ ਨਹੀਂ ਪਾਈ
ਮੌਕੇ ਦੀ ਗੱਲ ਹੁੰਦੀ ਹੈ।
ਵਾਲੇ ਆ
ਦੇਖ ਲੈ,
ਜ਼ਿਆਦੇ ਹੈ।
ਜ਼ਿਆਦੇ ਆ ਬਾਈ,
ਪੱਠ ਵੀ ਛੋਟੀ ਆ, ਉਹ ਬੱਕਰਾ ਕਿੱਡਾ ਲਿਆ ਯਾਰ।
ਕੋਈ ਤਾਂ ਗੱਲ
ਬਈ। ਐ ਤਾਂ ਦੇਖੋ, ਦੇਖ ਇਹ ਤਾਂ ਮੇਲਾ ਹੈ।
ਕੋਈ ਗੱਲ ਨਹੀਂ, ਉਹ ਤੁਹਾਡੀ ਮਰਜ਼ੀ,
ਨਹੀਂ।
ਚਲੋ ਚਲੋ ਕੋਈ ਗੱਲ ਨਹੀਂ, ਅਗਲੇ
ਮੇਲਾ ਤਾਂ ਹੈ
ਉਹ ਤੁਹਾਡੀ ਮਰਜ਼ੀ ਹੈ, ਪਰ ਨੁਕਸ ਕੋਈ ਨਹੀਂ।
ਜਾਣੇ ਦੇ ਚਲੋ ਚਲੋ ਤੇਰਾ
ਨੁਕਸ ਤਾਂ ਹੈ ਨਹੀਂ, ਪਰ ਥੋੜਾ ਜਿਹਾ ਜਾਇਜ਼।
ਨਹੀਂ ਨਹੀਂ
ਹੁਣ ਜਾਇਜ਼ ਤਾਂ ਉਹ ਮਸਾਂ ਤਾਂ ਮਨਾਇਆ,
ਸੌਦਾ ਹੋਏ ਬਾਤ।
ਹਾਂ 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 ਹਾਂ, ਕੋਈ ਗੱਲ
16 ਤੋਂ ਥੱਲੇ ਲਾ ਹੈ।
ਦੋ ਜਣੇ ਅਸੀਂ ਨਾਲ ਲੱਗੇ ਆ, ਤੀਜਾ ਇਹ ਲੱਗੇ ਰਾਜੂ।
ਮਾਂ ਵਿਚਾਰੇ ਬੰਦੇ ਨੇ
ਚਲ ਉਹ ਦੇਖ ਲੈ ਫਿਰ।
ਤੇਰੇ ਡੈਡੀ ਨੇ 11 ਤੋਂ ਮੈਨੂੰ ਕਹਿੰਦਾ ਥੋੜਾ ਬਹੁਤਾ ਹੋਰ ਕਰ, ਵੀਡੀਓ ਕਢਾ ਲੈ ਚਾਹੇ।
ਕਹੀ ਗਾ ਕਿਆ ਕਿਆ ਗੱਲ।
ਕਿਉਂ ਜੀ?
ਜਿਹੜੀ ਗੱਲ ਹੋ ਗਈ ਫਿਰ ਉਹ
ਮੈਂ ਕੱਚੀ ਗੱਲ ਕਦੇ ਨਹੀਂ ਕਿਸੇ ਨਾਲ ਸੌਦੇ 'ਚ ਕਰਦਾ।
ਨਹੀਂ, ਜੇ ਨਹੀਂ ਪਸੰਦ ਆ ਆਪਾਂ ਨੂੰ ਕੋਈ ਇਹੋ ਜਿਹੀ ਵੀ ਨਹੀਂ ਗੱਲ ਨਹੀਂ ਪਾਉਂਦੇ
ਕੋਈ ਗੱਲ ਨਹੀਂ ਯਾਰ,
ਓਏ
ਬਾਈ।
ਇੰਨੇ ਜਾਣੇ ਖੜੇ ਆ,
ਸੁਣ,
ਕਿਉਂ ਬਾਈ?
ਹੁਣ ਗੱਲ ਤੋਂ ਥੋੜੀ ਕਰਾਵਾਂਗੇ।
ਕਦੇ ਜ਼ਿੰਦਗੀ ਦੇ ਵਿੱਚ ਮੈਨੂੰ ਅੱਜ 8 ਸਾਲ ਹੋ ਗਏ ਮੰਡੀ ਦੇ ਵਿੱਚ ਆਉਂਦੇ ਨੂੰ, ਕਦੇ ਕਿਸੇ ਨਾਲ ਮੈਂ ਕੱਚਾ ਕੰਮ ਨਹੀਂ ਕਰਦਾ,
ਕਿੰਨੇ
ਸਹੀ ਗੱਲ।
ਕਦੇ ਕਿਸੇ ਨਾਲ ਮੈਂ ਬੇਜਨਾਇਜ਼ ਲੜਿਆ ਨਹੀਂ।
ਫੋਨ ਪੇ ਨੰਬਰ ਦੇ ਦਿਓ ਯਾਰ ਤੁਹਾਡਾ, ਫੋਨ ਪੇ ਕਰ ਦਿੰਦਾ।
ਹਾਂ
ਬਾਈ ਉਹ ਹੈ ਨਹੀਂ ਆਪਣੇ ਕੋਲੇ ਨਾ ਯਾਰ, ਐਵੇਂ ਤੈਨੂੰ ਕਹਿ ਦਈਏ।
ਉਹ ਹੈ ਨਹੀਂ ਚੱਲ ਲੱਗਦਾ।
ਸਹੀ ਗੱਲ ਹੈ।
ਆ ਜਾ ਨੇੜੇ ਆ ਜਾ।
ਹੋ ਜਾਂਦੇ ਨੇ
ਸਾਰੇ ਹੀ ਐਵੇਂ ਮੰਗਣ ਲੱਗ ਗਏ ਫਿਰ ਔਖਾ ਹੋ ਜਾਊ।
ਵੋਟਾਂ ਦਾ ਕਰਕੇ ਬਾਈ ਰੁਪਈਆ ਆਉਣ ਨਹੀਂ ਹੁੰਦਾ।
ਆਉਂਦੇ ਨਹੀਂ ਜੀ, ਆਉਂਦੇ ਨਹੀਂ, ਰਾਹ 'ਚ ਪੇਮੈਂਟ ਰੁਕਦੀ ਹੈ, ਰੁਕਦੀ ਹੈ। ਓਏ ਬੱਕਰੀ ਲੈਣ ਵਾਲਾ ਕਿੱਧਰ ਗਿਆ?
ਅੱਲਾ ਵੀ ਰਾਜੂ।
ਤੂੰ ਹੈ?
ਰਾਜੂ ਫੜੀ।
ਹਾਂ ਆ ਜਾ ਬਸ, ਤੈਨੂੰ ਬੱਕਰੀ ਵੀ ਦਵਾਉਣਾ
ਉਹ ਲਿਖਾਤੀ ਕਿ
ਨਾ ਉਹ ਲਗਾ ਦੇ।
ਆ ਬਾਈ। ਤੂੰ ਵੀ ਤੇਰਾ ਬੰਦਾ ਤੋਰ ਕੇ ਪਰਚੀ ਕਰਾ ਕੇ ਦੇਣਾ।
ਮੈਂ ਹੀ ਜਾਣਾ।
ਹਾਂ, ਚੱਲੂਗਾ ਨਾਲ।
ਹਾਂ, ਆ ਪਹਿਲਾਂ ਪੈਸੇ ਲੈ, ਪਰਚੀ ਕਰਾ ਕੇ ਜੇਬ 'ਚ ਇਕੱਠੀਆਂ ਰੱਖਣੀ, ਲੰਘਣ ਨਹੀਂ ਦੇਣੇ ਹੱਥ ਨੇ। ਕਹਿੰਦੇ ਚੋਰੀ ਦਾ ਮਾਲ ਕਿੱਥੋਂ ਲੈ ਕੇ ਆਏ ਹੋ? ਕਿਉਂ ਜੀ?
ਹਾਂ, ਨਾ ਨਾ ਨਾ, ਸਹੀ ਗੱਲ ਹੈ।
ਹਾਂ ਜੀ,
4
ਐ ਤਾਂ ਯਾਰ ਉਹਨਾਂ ਕੋਲੇ ਵੀ ਲਿਖੀ ਵੀ ਆ।
5 6 7 8 9 10 11 12।
ਆ ਫੜੀ, ਆ ਫੜੀ ਆ ਨਾਲ।
ਠੀਕ ਹੈ 12।
ਠੀਕ ਆ।
ਮੇਰੀ ਦਲਾਲੀ ਮੈਨੂੰ ਦੇ ਦੇ ਤੇ ਬੱਕਰੀ ਇਹਨਾਂ ਨੂੰ ਲਿਖਿਆ ਜਾ ਕੇ।
ਜੀ ਬਾਈ ਜੀ, ਸਹੀ ਗੱਲ ਹੈ।
ਹਾਂ
ਆ ਯਾਰ ਇੱਥੇ ਹੀ ਬੰਨ ਦੇਣਾ ਕੋਲ।
ਬੰਦੇ ਬੰਦੇ ਕੋਈ ਗੱਲ ਨਹੀਂ, ਲੈ ਜਾਓ।
ਇੱਕ ਤਾਂ ਹੀ ਕਰਨੀ ਆ ਨਾ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹ ਵੀ ਖੜੀ ਆ ਤੇ ਫਿਰ ਬਾਈ।
ਬਸ ਵੱਧ ਨਹੀਂ ਲੈਣੇ ਨਾ, ਵੱਧ ਵੀ ਨਹੀਂ
ਜਾਂ ਉਹੀ ਇੱਥੇ ਲਿਆ ਕੇ
ਨਹੀਂ ਨਹੀਂ, ਕੋਈ
ਲੈਣੇ ਆਪਾਂ ਨੇ।
ਬੰਨ ਦੇ, ਇੱਕ ਤਾਂ ਕਰਦੇ ਯਾਰ।
ਗੱਲ ਨਹੀਂ, ਠੀਕ ਹੈ।
ਅਸੀਂ ਤਾਂ ਬਈ ਇਹਨਾਂ ਦੇ ਤੰਬੂ ਚ ਹੀ ਬੈਠੇ ਸੀ ਆ ਕੇ।
ਅੱਛਾ,
ਹਾਂ, ਇਹ ਤਾਂ ਹੈ।
ਤੇ ਇੱਕ ਕੰਮ ਕਰੀ, ਇਹਨੂੰ ਉਰੇ ਖੜੀ ਰਹਿਣ ਦੇ, ਜੈ ਮਧੂ ਮਾਈ ਲੈ ਬੰਨਿਆ ਜਾ, ਮਾਈ
ਹਾਂ, ਕਿਹੜਾ ਲਿਖਾਈ ਕਰਾ।
ਜਾ ਬੰਨੇ ਜਾ।
ਲੈ ਬੰਨਿਆ, ਮਾਈ ਲੈ।
ਮਾਈ ਵੀ ਕਹਿੰਦੀ ਅੱਧੇ ਘੰਟੇ ਬਾਅਦ ਲੈ ਜਿਓ।
ਉਹਦੇ ਟੈਂਪੂ 'ਚ ਚਾੜਿਆ, ਕਿਤੇ ਨਹੀਂ ਮਾਈ ਜਾਂਦੀ ਹੈ ਜੀ।
ਟੈਂਪੂ ਨਹੀਂ ਬਾਈ, ਗੱਡੀ ਆ ਸਾਡੇ ਕੋਲੇ ਤਾਂ।
ਓਏ ਮਾਈ ਲਵੇ ਇੱਕ ਬੱਕਰਾ ਲੈ, ਉਹਦੇ ਟੈਂਪੂ 'ਚ ਬੰਨਿਆ ਇਹਨੂੰ, ਕਿਤੇ ਨਹੀਂ ਜਾਂਦੀ ਹੋ ਰਹੀ ਹੈ ਜੀ। ਉਹਨੂੰ ਜਾਣਦੇ ਆ ਜੀ ਕਿ ਚੋਰ ਆ, ਕਿੱਥੇ ਜਾਊ ਵਿਚਾਰੀ।
ਨਹੀਂ, ਬੰਦੇ ਬੰਦੇ ਕੋਈ ਗੱਲ ਨਹੀਂ, ਅਸੀਂ ਬੈਠੇ ਆ ਬੰਦੇ।
ਨਹੀਂ ਨਹੀਂ, ਉਹ ਕਹਿੰਦੀ ਸੀ ਨਾ ਕਿ ਅੱਧਾ ਘੰਟਾ ਹੀ ਆ ਫਿਰ ਵੀ।
ਐ ਤਾਂ ਇਹ ਵੀ ਨਹੀਂ ਚੋਰ, ਇਹਨੂੰ ਜਾਣਦੇ ਆ ਅਸੀਂ, ਆਈ ਮੰਡੀ ਮਿਲਦੇ ਆ।
ਆ
ਹੋਰ ਉੱਪਰੇ ਬੰਦੇ ਨੂੰ ਨਾ ਫਸ ਜਾਓ ਕਿਤੇ, ਲੈ ਕੇ ਸੌਦਾ ਛੱਡ ਜਾਓ।
ਨਹੀਂ ਆਈ, ਅਸੀਂ ਤਾਂ ਇਹਨਾਂ ਤੋਂ ਹੀ, ਇਹਨਾਂ ਦੇ ਤੰਬੂ 'ਚ ਹੀ ਬੈਠੇ ਸੀ ਬਈ ਉਹੀ।
ਉਹ ਯਾਰ ਇਹਨੂੰ ਤਾਂ ਮੈਂ ਜਾਣਦਾ, ਇਹਨੂੰ ਤਾਂ ਕਦੋਂ ਵੀ ਭੱਟਦੇ ਕਿੱਥੇ ਆ। ਹੋਰ ਨੂੰ ਨਾ ਆਪਾਂ, ਸੱਚੀ ਗੱਲ।
ਆ ਜਾ ਬਈ, ਲਿਖਾਈ ਕਰਾ ਲਾ।